ਅੱਠ ਵਜੇ ਤੱਕ ਦਾ ਟਾਈਮ ਹੈ। ਕੰਪੈਕਟਰ ਦੇ ਭਾਵੇਂ ਦੋ ਵਾਰੀ ਸੱਟ ਕੂੜਾ, ਭਾਵੇਂ ਚਾਰ ਵਾਰੀ ਸੱਟ, ਬਾਹਰ ਨਹੀਂ ਸੁੱਟਣਾ। ਬਾਹਰ ਮੈਂ ਕੂੜਾ ਨਹੀਂ ਗਿਰਨਾ।
ਤੂੰ ਕਰਨਾ ਹੀ ਜੋ ਕਰਨਾ ਯਾਰ, ਮੈਂ ਇਤਨੇ ਬੋਝ ਨਹੀਂ ਰੱਖਦਾ ਸਿਰ ਤੇ।
ਦੁਬਾਰਾ ਸੱਟ ਕੇ ਦੇਖ ਲਈ।
ਦੇਖ ਲੂੰਗਾ, ਸਵੇਰੇ ਸੁੱਟਣ ਆਉਂਗਾ।
ਜਦੋਂ ਮਰਜੀ।
ਬਾਹਰ ਨਹੀਂ ਹੈਗਾ, ਬਾਹਰ ਨਹੀਂ ਹੈਗਾ ਕੂੜਾ ਸੁੱਟਣ ਨੂੰ, ਅੰਦਰ ਹੈ ਜੀ।
Jan Hetaishi, ਟੀ ਆਰ ਪੀ नहीं, भरोसा आपका।
ਲੁਧਿਆਣਾ ਦੀ ਡੰਡੀ ਸਵਾਮੀ ਰੋਡ ਸਥਿਤ ਨੈਚੁਰਲਸ ਦੇ ਨਾਲ ਜੁੜਿਆ ਮਾਮਲਾ ਸਾਹਮਣੇ ਆ ਰਿਹਾ ਹੈ। ਦੱਸ ਦਈਏ ਕਿ ਜਿਹੜੇ ਨੈਚੁਰਲਸ ਦੇ ਓਨਰ ਨੇ ਸੋਨੂ ਮਨਚੰਦਾ, ਉਹਨਾਂ ਦੇ ਵੱਲੋਂ ਕਾਫੀ ਵੱਡਾ ਹੰਗਾਮਾ ਕੀਤਾ ਗਿਆ। ਜਿਹੜੇ ਇਲਾਕਾ ਵਾਸੀ ਨੇ, ਉਹਨਾਂ ਦੇ ਨਾਲ ਕਾਫੀ ਤਗੜੀ ਬਹਿਸ ਕੀਤੀ ਗਈ ਤੇ ਨਾ ਸਿਰਫ ਇਲਾਕਾ ਵਾਸੀ ਬਲਕਿ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਦੇ ਔਨ ਡਿਊਟੀ ਆਫੀਸਰਸ ਦੇ ਨਾਲ ਵੀ ਕਾਫੀ ਜ਼ਿਆਦਾ ਬਦਸਲੂਕੀ ਕੀਤੀ ਗਈ। ਅਸੀਂ ਨਹੀਂ ਕਹਿ ਰਹੇ, ਬਲਕਿ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਤੁਹਾਨੂੰ ਵੀ ਇਹ ਵੀਡੀਓ ਜਿਹੜੀ ਹੈ ਜ਼ਰੂਰ ਹੀ ਸਕਰੀਨ ਦੇ ਉੱਪਰ ਦਿਖਾਵਾਂਗੇ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬਹਿਸ ਜਿਹੜੀ ਹੈ ਹੁੰਦੀ ਹੋਈ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਐਮਸੀਐਲ ਦੇ ਆਫੀਸਰ, ਇਸ ਦੇ ਨਾਲ ਹੀ ਮੁਹੱਲਾ ਰਾਮਨਗਰ ਸਿਵਲ ਲਾਈਨਸ ਦੇ ਵਾਸੀ ਜਿਹੜੇ ਨੇ ਇਕੱਠੇ ਹੋਏ ਤਾਂ ਜੋ ਜਿਨ੍ਹਾਂ ਦੇ ਵੱਲੋਂ ਨਜਾਇਜ਼ ਢੰਗ ਦੇ ਨਾਲ ਰਿਹਾਇਸ਼ੀ ਇਲਾਕੇ ਦੇ ਵਿੱਚ ਕੂੜਾ ਸੁੱਟਿਆ ਜਾਂਦਾ ਹੈ, ਉਹਨਾਂ ਦੇ ਚਲਾਨ ਹੋ ਸਕਣ। ਕਾਫੀ ਲੋਕਾਂ ਦੇ ਜਿਹੜੇ ਨੇ ਚਲਾਨ ਕੀਤੇ ਜਾ ਰਹੇ ਸੀ, ਪਰ ਰਾਤ ਦੇ ਸਮੇਂ ਬਾਰਾਂ ਵਜੇ ਕੂੜੇ ਦਾ ਇੱਕ ਟਰੱਕ ਜਿਹੜਾ ਸੁਸਾਇਟੀ ਦੇ ਵਿੱਚ ਕੂੜਾ ਸੁੱਟਣ ਦੇ ਲਈ ਆਇਆ। ਗੱਲ ਕੀਤੀ ਜਾਏ ਤਾਂ ਡਰਾਈਵਰ ਦੇ ਕੋਲ ਨਾ ਹੀ ਆਰਸੀ ਸੀ ਤੇ ਇਸ ਦੇ ਨਾਲ ਹੀ ਲਾਇਸੈਂਸ ਵੀ ਨਹੀਂ ਸੀ। ਚਲਾਨ ਕਰਾਉਣ ਦੀ ਜਿਸ ਵੇਲੇ ਗੱਲ ਕੀਤੀ ਗਈ ਐਮਸੀਐਲ ਦੇ ਆਫੀਸਰਸ ਦੇ ਵੱਲੋਂ, ਤਾਂ ਉਸ ਵੇਲੇ ਟਰੱਕ ਦਾ ਜਿਹੜਾ ਡਰਾਈਵਰ ਸੀ, ਉਸ ਦੇ ਵੱਲੋਂ ਓਨਰ ਸੋਨੂ ਮਨਚੰਦਾ ਨੂੰ ਮੌਕੇ ਦੇ ਉੱਪਰ ਬੁਲਾਇਆ ਗਿਆ, ਜੋ ਕਿ ਤਿੰਨ ਤੋਂ ਚਾਰ ਲੋਕਾਂ ਨੂੰ ਆਪਣੇ ਨਾਲ ਲੈ ਕੇ ਮੌਕੇ ਦੇ ਉੱਪਰ ਪਹੁੰਚੇ ਤੇ ਆਫੀਸਰਸ ਨੂੰ ਜਿਹੜਾ ਹੈ ਧਮਕਾਉਣ ਦੀ ਕੋਸ਼ਿਸ਼ ਵੀ ਕੀਤੀ ਗਈ। ਕਾਫੀ ਵਿਧਾਇਕ ਜਿਹੜੇ ਨੇ ਉਹਨਾਂ ਦੇ ਨਾਂ ਲਿੱਤੇ ਗਏ ਤੇ ਇਹ ਕਿਹਾ ਗਿਆ ਕਿ ਮੈਂ ਕੋਈ ਵੀ ਚਲਾਨ ਨਹੀਂ ਭਰਾਂਗਾ। ਦਸ ਤੋਂ ਪੰਦਰਾਂ ਲੋਕਾਂ ਦੇ ਚਲਾਨ ਹੋਏ, ਪਰ ਆਫੀਸਰਸ ਦੇ ਨਾਲ ਸੋਨੂ ਮਨਚੰਦਾ, ਜੋ ਕਿ ਨੈਚੁਰਲਸ ਦੇ ਓਨਰ ਨੇ, ਉਹਨਾਂ ਦੇ ਵੱਲੋਂ ਕਾਫੀ ਜ਼ਿਆਦਾ ਬਦਸਲੂਕੀ ਕੀਤੀ ਗਈ। ਇੰਨਾ ਹੀ ਨਹੀਂ, ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ, ਵੀਡੀਓ ਦੇ ਵਿੱਚ ਵੀ ਤੁਹਾਨੂੰ ਦਿਖਾਵਾਂਗੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਵੇਰੇ ਵੀ ਸੁੱਟਾਂਗੇ, ਸਾਨੂੰ ਕੋਈ ਨਹੀਂ ਰੋਕ ਸਕਦਾ। ਤਾਂ ਮਾਮਲਾ ਜਿਹੜਾ ਕਾਫੀ ਜ਼ਿਆਦਾ ਵੱਧਦਾ ਹੋਇਆ ਦੇਖਿਆ ਜਾ ਸਕਦਾ ਸੀ, ਜਿੱਥੇ ਕਿ ਓਨਰ ਜਿਹੜੇ ਨੇ ਉਹਨਾਂ ਦੇ ਵੱਲੋਂ ਕਾਫੀ ਵੱਡਾ ਹੰਗਾਮਾ ਕੀਤਾ ਗਿਆ। ਅਕਸਰ ਹੀ ਦੇਖਿਆ ਜਾਂਦਾ ਹੈ ਕਿ ਵੀਕਐਂਡਸ, ਯਾਨੀ ਕਿ ਸੈਟਰਡੇ ਸੰਡੇ ਨੂੰ ਵੀ ਲੋਕ ਜਿਹੜੇ ਨੇ ਕਾਫੀ ਜ਼ਿਆਦਾ ਪਰੇਸ਼ਾਨ ਹੁੰਦੇ ਨੇ, ਖੱਜਲ ਖੁਆਰ ਹੁੰਦੇ ਨੇ, ਕਿਉਂਕਿ ਲੰਘਣ ਦੀ ਜਿਹੜੀ ਹੈ ਲੋਕਾਂ ਨੂੰ ਉੱਥੋਂ ਦੀ ਥਾਂ ਨਹੀਂ ਮਿਲਦੀ। ਤਾਂ ਹੁਣ ਇੱਕ ਹੋਰ ਇਹ ਮਾਮਲਾ ਜਿਹੜਾ ਸਾਹਮਣੇ ਆ ਰਿਹਾ, ਕੂੜਾ ਸੁੱਟਣ ਨੂੰ ਲੈ ਕੇ ਦਸ ਤੋਂ ਪੰਦਰਾਂ ਲੋਕਾਂ ਦੇ ਚਲਾਨ ਕੀਤੇ ਗਏ, ਉਹਨਾਂ ਤੇ ਕਾਰਵਾਈ ਕੀਤੀ ਗਈ ਤੇ ਲਗਾਤਾਰ ਹੀ ਕੂੜਾ ਸੁੱਟਣ ਦੇ ਮਾਮਲੇ ਦੇ ਵਿੱਚ ਇਲਾਕਾ ਵਾਸੀਆਂ ਦੇ ਵੱਲੋਂ ਰਿਕੁਐਸਟ ਕੀਤੀ ਜਾ ਰਹੀ ਸੀ ਕਿ ਇੱਥੇ ਰੈਜ਼ੀਡੈਂਸ਼ੀਅਲ ਏਰੀਆ ਤੇ ਇੱਥੇ ਕੂੜਾ ਨਾ ਸੁੱਟਿਆ ਜਾਏ, ਪਰ ਫਿਰ ਵੀ ਕੋਈ ਵੀ ਗੱਲ ਨਾ ਸੁਣੇ ਜਾਣ ਤੇ ਇਲਾਕਾ ਵਾਸੀ ਜਿਹੜੇ ਨੇ ਐਮਸੀਐਲ ਦੇ ਆਫੀਸਰਸ ਨੂੰ ਨਾਲ ਲੈ ਕੇ ਮੌਕੇ ਦੇ ਉੱਪਰ ਪਹੁੰਚੇ, ਜਿੱਥੇ ਕਿ ਜਿਹੜੇ ਨੈਚੁਰਲਸ ਦੇ ਮਾਲਕ ਨੇ ਸੋਨੂ ਮਨਚੰਦਾ, ਉਹਨਾਂ ਦੇ ਵੱਲੋਂ ਨਾ ਸਿਰਫ ਇਲਾਕਾ ਵਾਸੀਆਂ ਦੇ ਨਾਲ ਬਲਕਿ ਜਿਹੜੇ ਆਫੀਸਰਸ ਨੇ, ਜਿਹੜੇ ਅਧਿਕਾਰੀ ਨੇ, ਉਹਨਾਂ ਦੇ ਨਾਲ ਵੀ ਕਾਫੀ ਜ਼ਿਆਦਾ ਬਦਸਲੂਕੀ ਕੀਤੀ ਗਈ। ਤਾਂ ਇੱਕ ਵਾਰ ਤੁਹਾਨੂੰ ਵੀ ਇਸ ਪੂਰੇ ਮਾਮਲੇ ਦੀ ਵੀਡੀਓ ਜ਼ਰੂਰ ਹੀ ਦਿਖਾ ਦਿੰਦੇ ਹਾਂ।
ਮੇਰੀ ਗੱਲ ਸੁਣ, ਤੁਹਾਡੇ ਨਾਲ ਮਿਸਬਿਹੇਵ ਕੀਤਾ? ਉਹ ਚੰਗੀ ਤਰ੍ਹਾਂ ਜਾਣਦਾ ਮੈਨੂੰ ਵੀਰੇ, ਉਹ ਚੰਗੀ ਤਰ੍ਹਾਂ ਜਾਣਦਾ ਮੈਨੂੰ, ਜਾਣ ਕੇ ਕੂੜਾ ਨਹੀਂ ਲਾਇਆ। ਮੈਂ ਮਨਾ ਨਹੀਂ ਕਰਦਾ ਬਾਈ।
ਤੇ ਹੁਣ ਰਾਤ ਨੂੰ ਕੀ ਕਰਨ ਆ ਗਈ ਗੱਡੀ? ਮੈਨੂੰ ਐ ਦੱਸੋ।
ਉਹ ਰਾਤੀ ਜਦੋਂ ਕੂੜਾ ਰਾਤੀ ਨਹੀਂ ਆਣਾ।
ਜਦੋਂ ਗੱਡੀ ਤੁਸੀਂ ਜਮਾ ਕੀਤਾ, ਉਹਨੂੰ ਗੱਡੀ 'ਚ ਰੱਖੋ।
ਇੱਕ ਮਿੰਟ ਯਾਰ ਸੋਨੂ, ਮੇਰੀ ਗੱਲ ਸੁਣ, ਅੱਠ ਵਜੇ ਤੱਕ ਦਾ ਟਾਈਮ ਹੈ। ਕੰਪੈਕਟਰ ਤੇ ਭਾਵੇਂ ਦੋ ਵਾਰੀ ਸੱਟ ਕੂੜਾ, ਭਾਵੇਂ ਚਾਰ ਵਾਰੀ ਸੱਟ, ਬਾਹਰ ਮੈਂ ਕੂੜਾ ਨਹੀਂ ਗਿਰਨਾ।
ਬਾਹਰ ਕੂੜਾ ਸੁੱਟਣ ਦੀ ਪ੍ਰੋਬਲਮ
ਭਾਈ ਦੋ
ਸਮਝ ਗਏ, ਤੁਸੀਂ ਗਲਤੀ ਹੈ ਨਹੀਂ ਕਿ ਅੰਦਰ ਜੋ ਮਰਜ਼ੀ ਸੁੱਟੋ, ਬਾਹਰ ਨਹੀਂ ਸੁੱਟੋ। ਸਹੀ ਹੈ, ਇੱਥੇ ਸਹੀ ਹੈ।
ਉਹ ਮੰਨੇ ਵਾਲੇ ਆ।
ਅੰਦਰ ਸੁੱਟੋ, ਬਸ ਗੱਲ।
ਭਾਜੀ, ਸਵੇਰੇ ਡੰਪ ਨਹੀਂ ਸੁੱਟੀ ਦਾ।
ਭਾਜੀ, ਉਹੀ ਗੱਲ ਇਹ ਕਹਿੰਦੇ ਵੀ ਰਾਤ ਨੂੰ, ਹੁਣ ਰਾਤ ਦਾ ਥੋੜੀ ਦੇਖਣ ਲਿਆ ਤੁਸੀਂ।
ਉਹ ਭਾਜੀ, ਬੰਦੇ ਨੂੰ ਕਹਿਣਾ ਤਾਂ ਚੱਲਦਾ ਨਾ ਭਾਈ, ਤੁਸੀਂ ਉੱਥੇ ਕੂੜਾ ਨਾ। ਸਾਨੂੰ ਪੰਦਰਾਂ ਸਾਲ ਹੋ ਗਏ, ਮੈਂ ਰੋਜ਼ ਰਾਤੀ ਇੱਥੇ ਸੁੱਟ ਕੇ
ਸਵੇਰੇ ਕਿੰਨੇ ਵਜੇ ਕੰਮ ਖੁੱਲ੍ਹਾ? ਹੁਣ ਨਹੀਂ ਆਣਾ ਜੀ, ਹੁਣ ਨਹੀਂ ਆ ਸਕਦੇ।
ਇੱਥੇ ਬਣੇ ਹੋਇਆ।
ਬੰਦੇ ਨਾਲ ਗੱਲ ਕਰਾਓ ਦੁਬਾਰਾ, ਬੱਗੇ ਸਾਹਿਬ ਨਾਲ ਗੱਲ ਕਰਾਓ। ਲੜਾਈ ਝਗੜਾ
ਪਹਿਲਾਂ ਬੰਦ ਗੱਡੀ, ਮੇਰੀ ਗੱਲ ਕਰੋ, ਲੜਾਈ ਝਗੜਾ ਕਰਦੇ ਹੋ।
ਮੈਂ ਕਾਹਨੂੰ ਕਰ ਰਿਹਾ ਯਾਰ? ਯਾਰ ਮੈਨੂੰ ਕੀ ਲੋੜ ਪਈ ਹੈ?
ਯਾਰ,
ਦੋ ਲਵਾ ਅਗਲਾ ਮੁੰਡਾ ਆਪ ਕਹਿ ਰਿਹਾ।
ਅੱਜ ਤੱਕ ਕਦੀ ਅੱਜ ਤੱਕ ਕਦੀ ਵੀ ਸਮਾਜ ਵਿੱਚ ਰਹਿੰਦੇ ਹੋ ਨਾ ਭਾਈ ਸਾਹਿਬ, ਸਮਾਜ ਸਮਾਜ ਦੀ ਗੱਲ ਕਰੋ।
ਵੀਰੇ, ਭਾਜੀ, ਵੀਰੇ, ਮੈਂ ਬੋਲਿਆ? ਤੁਸੀਂ ਮੇਰੇ ਨਾਲ ਗੱਲ ਕੀਤੀ, ਮੈਂ ਬੋਲਿਆ? ਉਹ ਮੁੰਡਾ ਵੀ ਕਿਵੇਂ ਬੈਠ
ਉਹ ਆ ਗਿਆ, ਵਾਪਸ ਚੱਲੀ, ਸਾਡਾ ਬਾਹਰ ਇੱਕੋ ਜਿਹੀ ਨਹੀਂ ਰਹਿੰਦੀ।
ਦੋ ਲਫਾਫੇ ਸੁੱਟ ਕੇ ਆਇਆ ਜੀ। ਤੁਸੀਂ ਨਾ ਮੈਨੂੰ ਤਸਵੀਰਾਂ ਜਾਣ ਦੋ, ਮੇਰੇ ਨਾਲ ਪੰਗਾ ਨਾ ਲਈਓ।
ਪੰਗਾ ਨਾ ਲਈ ਕੀ ਹੋ ਜਾਊਗਾ?
ਆ ਮੈਂ ਵੀ ਦੱਸਦਾ, ਕਰ ਲਈ ਜੋ ਕਰਨਾ ਮੇਰਾ, ਮੈਂ ਆਪਣਾ ਨਾਮ ਵੀ ਦੱਸ ਰਿਹਾ ਮੈਂ।
ਕੀ ਹੋ ਜਾਊਗਾ? ਤੂੰ ਕਰ ਲਈ ਜੋ ਕਰਨਾ ਹੈ। ਮੈਂ ਇਤਨੇ ਬੋਝ ਨਹੀਂ ਰੱਖਦਾ ਸਿਰ ਤੇ।
ਫਿਰ ਦੁਬਾਰਾ ਸੁੱਟ ਕੇ ਦੇਖ ਲਈ।
ਹਾਂ, ਫਿਰ ਦੇਖ ਲੂੰਗਾ, ਸਵੇਰੇ ਸੁੱਟਣ ਆਉਂਗਾ, ਆ ਜਾਈਂ ਖੜੀ।
ਜਦੋਂ ਮਰਜੀ, ਜਦੋਂ ਮਰਜੀ ਇੱਥੇ ਹੀ ਮਿਲੂੰਗਾ।
ਕਮਾਲ ਦੀ ਗੱਲ ਹੈ। ਹਾਂ, ਫਿਰ ਚੱਲ।
ਆਈ ਯਾਰ, ਉਹ ਬਣਾ ਰਿਹਾ, ਮੈਂ ਬਣਾ ਰਿਹਾ?
ਨਹੀਂ ਨਹੀਂ, ਇਹ ਇਸ਼ੂ ਬਣਾ ਰਹੇ। ਜੇ ਕੂੜਾ ਆਉਂਦਾ ਬਾਜੀ, ਕਿੱਥੇ ਸੁੱਟੀਏ?
ਉਹ ਮੈਨੂੰ ਧਮਕੀ ਹੈ। ਮੈਂ ਮੈਨੂੰ ਯਾਰ ਇੱਥੇ ਨਹੀਂ ਸੁੱਟਣਾ,
ਸਾਰੇ ਸ਼ਹਿਰ ਦਾ ਕੂੜਾ ਕਿੱਥੇ ਸੁੱਟੀਏ? ਤੇ ਡੰਪ ਤੇ ਹੀ ਸੁੱਟਣੇ ਆ।
ਮੈਂ ਇੱਥੇ ਨਹੀਂ ਸੁੱਟਣਾ ਵੀਰੇ।
ਅੰਦਰ ਸੁੱਟੋ। ਉਹ ਡੰਪ ਜਿਹੜਾ ਅੱਗੇ ਬਣਿਆ ਹੋਇਆ ਹਾਂ,
ਅੰਦਰ ਸੁੱਟੋ, ਬਾਹਰ ਨਹੀਂ ਹੈਗਾ ਜੀ।
ਕੰਮ ਤੇ ਜੱਟ
ਉੱਥੇ ਹੀ ਸਵੇਰੇ ਸੁੱਟੀ ਦਾ।
ਬਾਹਰ ਨਹੀਂ ਸੁੱਟਣ ਦਾ ਹੈਗਾ ਜੀ, ਬਾਹਰ ਨਹੀਂ ਹੈਗਾ, ਬਾਹਰ ਨਹੀਂ ਹੈਗਾ ਕੂੜਾ ਸੁੱਟਣ ਨੂੰ, ਅੰਦਰ ਹੈ ਜੀ।
ਉੱਤੇ ਅੰਦਰ ਦਾ ਮਤਲਬ ਕੀ ਹੈਗਾ? ਰਾਤ ਨਹੀਂ ਸੁੱਟਣਾ।
ਅੰਦਰ ਸੁੱਟੋ, ਬਾਹਰ ਸੁੱਟਣ ਦਾ ਕੋਈ ਮਤਲਬ ਨਹੀਂ ਬਣਦਾ ਜੀ। ਇਸ਼ੂ ਤੁਸੀਂ ਬਣਾ ਰਹੇ ਹੋ, ਅਸੀਂ ਨਹੀਂ ਬਣਾ ਰਹੇ।
ਓ ਯਾਰ, ਅਈਓ ਗੱਲ ਆਰਾਮ ਨਾਲ ਇੰਸਪੈਕਟਰ ਸਾਹਿਬ ਤੁਹਾਨੂੰ ਦੋ
ਉਹ ਯਾਰ ਮੈਨੂੰ।